ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਉਹਨਾਂ ਦਰਸ਼ਕਾਂ ਨੂੰ ਜਿਹੜੇ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਅਪੀਲ ਕਰਦਾ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਦੇਖੋ, ਗੱਲ ਇਹ ਅੱਜ ਦੀ ਵੀਡੀਓ ਦੇ ਵਿੱਚ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਲਗਾਤਾਰ ਬਦਨਾਮ ਹੋ ਰਿਹਾ ਹੈ। ਇਲੈਕਸ਼ਨ ਦਿੱਲੀ ਦੀ ਹੈ, ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਬਦਨਾਮੀ ਪੰਜਾਬੀਆਂ ਦੀ ਹੈ। ਪਹਿਲਾਂ ਤਾਂ ਪੰਜਾਬੀ ਦੀ ਬਦਨਾਮੀ ਉਦੋਂ ਹੋਈ ਜਦੋਂ ਪੰਜਾਬੀਆਂ ਨੂੰ ਗੁੰਡੇ ਕਿਹਾ ਗਿਆ, ਪੰਜਾਬੀਆਂ ਦੀ ਜਿਹੜੀ ਨੰਬਰ ਪਲੇਟਾਂ ਲਾ ਕੇ ਗੱਡੀਆਂ ਘੁੰਮ ਰਹੀਆਂ ਨੇ ਉਹਨਾਂ ਬਾਰੇ ਪ੍ਰਵੇਸ਼ ਵਰਮਾ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਸਾਨੂੰ ਖਤਰਾ ਹੈ, ਇੱਥੇ ਗੁੰਡੇ ਘੁੰਮ ਰਹੇ ਨੇ। ਉਦੋਂ ਪੰਜਾਬੀਆਂ ਨੂੰ ਐਜ਼ ਏ ਕਮਿਊਨਿਟੀ ਬਦਨਾਮ ਕੀਤਾ ਗਿਆ। ਹੁਣ ਇੱਕ ਨਵੀਂ ਗੱਲ ਹੋਈ, ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਘਰ ਹੈ, ਜਿਹੜੀ ਰਿਹਾਇਸ਼ ਹੁੰਦੀ ਹੈ ਨਾ ਦਿੱਲੀ ਦੇ ਵਿੱਚ, ਹਰ ਇੱਕ ਜਿਹੜੇ ਸਟੇਟ ਹੈ ਉਸ ਦੇ ਜਿਹੜੇ ਮੁੱਖ ਮੰਤਰੀ ਹੁੰਦੇ ਨੇ ਉਹਨਾਂ ਦੀ ਦੇਸ਼ ਦੀ ਕੈਪੀਟਲ ਦੇ ਵਿੱਚ ਇੱਕ ਰਿਹਾਇਸ਼ ਹੁੰਦੀ ਹੈ ਤੇ ਇੱਕ ਭਵਨ ਹੁੰਦਾ ਹੈ। ਜਿਵੇਂ ਪੰਜਾਬ ਭਵਨ ਹੈ, ਜਿਹੜੇ ਵੀ ਮੰਤਰੀ ਜਾਂ ਐਮ ਐਲ ਏ ਜਾਂਦੇ ਨੇ ਉੱਥੇ ਕਮਰਾ ਬੁੱਕ ਕਰਾ ਕੇ ਰਹਿ ਸਕਦੇ ਨੇ। ਇਸੇ ਤਰ੍ਹਾਂ ਜਿਹੜਾ ਮੁੱਖ ਮੰਤਰੀ ਹੈ ਉਹ ਕਪੂਰਥਲਾ ਹਾਊਸ ਉਹਦਾ ਘਰ ਹੈ, ਅਫੀਸ਼ੀਅਲ ਰੈਜ਼ੀਡੈਂਸ ਹੈ ਪੰਜਾਬ ਦੇ ਮੁੱਖ ਮੰਤਰੀ ਦਾ। ਇਹ ਕਪੂਰਥਲਾ ਹਾਊਸ ਕਪੂਰਥਲਾ ਦੇ ਜਿਹੜੇ ਮਹਾਰਾਜਾ ਜਿਹੜੇ ਆਹਲੂਵਾਲੀਆ ਮਿਸਲ ਨਾਲ ਸੰਬੰਧਿਤ ਸੀ, ਉਹਨਾਂ ਦਾ ਰੈਜ਼ੀਡੈਂਸ ਹੁੰਦਾ ਸੀ ਕਿਸੇ ਟਾਈਮ ਇਹ ਦਿੱਲੀ ਦੇ ਵਿੱਚ ਕਨਾਟ ਪਲੇਸ ਦੇ ਬਿਲਕੁਲ ਲਾਗੇ ਹੈ ਇਹ। ਉੱਥੇ ਜਿਹੜੇ ਅੱਜ ਕੱਲ੍ਹ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉੱਥੇ ਰਹਿੰਦੇ ਨੇ। ਉੱਥੇ ਅੱਜ ਰੇਡ ਹੋਈ ਔਰ ਰੇਡ ਜਦੋਂ ਹੋਈ ਉੱਥੇ ਜਿਹਨੇ ਇਲੈਕਸ਼ਨ ਕਮਿਸ਼ਨ ਦੇ ਜਿਹੜਾ ਸੀ ਰਿਟਰਨਿੰਗ ਅਫਸਰ, ਉਹਨੇ ਦੱਸਿਆ, ਮੀਡੀਆ ਨੂੰ ਦੱਸਿਆ, ਕਹਿੰਦਾ ਦੇਖੋ ਅਸੀਂ ਸੌ ਮਿੰਟ 'ਚ ਜਵਾਬ ਦੇਣਾ, ਸਾਨੂੰ ਸੀ ਵਿਜਿਲ ਤੇ ਐਪ ਜਿਹੜੀ ਬਣਾਈ ਹੈ ਉਹ 'ਤੇ ਇੱਕ ਸ਼ਿਕਾਇਤ ਮਿਲੀ ਹੈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ ਤੇ ਲੇਕਿਨ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਤਿੰਨ ਘੰਟੇ ਨਹੀਂ ਅੰਦਰ ਜਾਣ ਦਿੱਤਾ ਉਹਨਾਂ ਨੂੰ। ਉਹ ਕਹਿੰਦਾ ਵੀ ਅਸੀਂ ਤਾਂ ਸੌ ਮਿੰਟ 'ਚ ਜਵਾਬ ਦੇਣਾ, ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਅੰਦਰ ਜਾਣ ਦਿਓ, ਇੱਕ ਸਾਡਾ ਕੈਮਰਾਮੈਨ ਨਾਲ ਹੋਊਗਾ ਤੇ ਤਾਂ ਕਿ ਅਸੀਂ ਆਪਣੀ ਕਾਰਵਾਈ ਕਰ ਸਕੀਏ, ਇਹ ਨਿਪਟਾਰਾ ਅਸੀਂ ਸੌ ਮਿੰਟ 'ਚ ਕਰਨਾ ਹੁੰਦਾ। ਚਲੋ ਖੈਰ ਉਹਨਾਂ ਨੂੰ ਜਾਣ ਦਿੱਤਾ। ਬਾਹਰ ਆ ਕੇ ਮਿਲਿਆ ਤਾਂ ਕੁਛ ਨਹੀਂ, ਆ ਕੇ ਇੰਨਾ ਕੁ ਕਿਹਾ ਉਸਨੇ ਕਿ ਜੀ ਕਮਰੇ ਕੁਛ ਕਮਰੇ ਲੌਕ ਸੀ, ਇਹ ਗੱਲ ਉੱਥੇ ਕਹੀ। ਲੇਕਿਨ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ ਰੇਡ ਹੋਣੀ ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਤੇ ਜਿਹੜੀ ਮੈਂ ਬਦਨਾਮੀ ਦੀ ਗੱਲ ਕਰ ਰਿਹਾ, ਮਾਨ ਸਾਹਿਬ ਖੁਦ ਕਹਿ ਰਹੇ ਨੇ। ਜਦੋਂ ਇਹ ਰੇਡ ਹੋ ਰਹੀ ਸੀ ਤੇ ਮਾਨ ਸਾਹਿਬ ਨੇ ਇਹ ਕਿਹਾ, ਕਹਿੰਦੇ ਦੇਖੋ ਪ੍ਰਵੇਸ਼ ਵਰਮਾ ਸ਼ਰੇਆਮ ਪੈਸੇ ਵੰਡ ਰਿਹਾ, ਉਹਦੇ ਤੇ ਤਾਂ ਕੋਈ ਰੇਡ ਨਹੀਂ ਕਰਦੀ। ਇਹ ਦਿੱਲੀ ਪੁਲਿਸ, ਇਹ ਚੋਣ ਕਮਿਸ਼ਨ, ਇਹ ਭਾਜਪਾ ਦੇ ਇਸ਼ਾਰੇ ਤੇ ਕੰਮ ਕਰਦੇ ਨੇ, ਸਭ ਮਿਲੇ ਹੋਏ ਨੇ ਇਹ। ਪ੍ਰਵੇਸ਼ ਵਰਮਾ ਨੂੰ ਨਹੀਂ ਫੜਦੇ, ਹੋਰ ਬਹੁਤ ਸਾਰੇ ਵੰਡ ਰਹੇ ਨੇ। ਅਸ਼ੋਕ ਗਹਿਲੋਤ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਨੇ, ਉਹ ਤਾਂ ਕਹਿੰਦੇ ਦਫ਼ਤਰ 'ਚ ਹੀ ਪੈਸੇ ਵੰਡੀ ਜਾਂਦਾ, ਤੇ ਉੱਥੇ ਤਾਂ ਤੁਸੀਂ ਕੋਈ ਰੇਡ ਨਹੀਂ ਕਰਦੇ, ਤੁਸੀਂ ਇੱਥੇ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ ਰੈਜ਼ੀਡੈਂਸ ਤੇ ਰੇਡ ਕਰ ਰਹੇ ਹੋ, ਕਦੇ ਅਰਵਿੰਦ ਕੇਜਰੀਵਾਲ ਦੇ, ਕਦੇ ਸੌਰਵ ਭਾਰਦਵਾਜ ਦੇ। ਇਹ ਭਾਰਤੀ ਜਨਤਾ ਪਾਰਟੀ ਕਦੇ ਕਰ ਰਹੀ ਹੈ, ਦਿੱਲੀ ਪੁਲਿਸ ਨਾਲ ਮਿਲੀ ਹੋਈ ਹੈ। ਔਰ ਭਗਵੰਤ ਮਾਨ ਨੇ ਫਿਰ ਲਿਖਿਆ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੇ ਪੰਜਾਬੀਆਂ ਨੂੰ ਬਦਨਾਮ ਤਾਂ ਕੁਝ ਦਿਨ ਪਹਿਲਾਂ ਉਦੋਂ ਬਹੁਤ ਬਦਨਾਮੀ ਹੋਈ ਜਦੋਂ ਇੱਕ ਕਾਰ ਫੜੀ ਗਈ। ਕਾਰ ਦੇ ਵਿੱਚ ਕਲੇਮ ਕੀਤਾ ਗਿਆ ਕਿ ਪੰਜਾਬ ਦਾ ਨੰਬਰ ਹੈ ਇਹ, ਔਰ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਦਸ ਲੱਖ ਰੁਪਏ ਨੇ, ਸ਼ਰਾਬ ਵੰਡੀ ਜਾਣ ਲਈ ਸ਼ਰਾਬ ਦੀਆਂ ਬੋਤਲਾਂ ਫੜੀਆਂ ਨੇ, ਨਾਲ ਪੋਸਟਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਾਂ ਇਲੈਕਸ਼ਨ ਮਟੀਰੀਅਲ ਜਿਹੜਾ ਹੁੰਦਾ ਉਹ ਕਲੇਮ ਕੀਤਾ ਗਿਆ ਪੁਲਿਸ ਵੱਲੋਂ ਕਿ ਉਹ ਫੜਿਆ। ਹੁਣ ਇਹ ਪੰਜਾਬ ਭਵਨ ਦੇ ਬਾਹਰੋਂ ਗੱਡੀ ਫੜੀ ਗਈ ਸੀ ਤੇ ਤਿਲਕ ਨਗਰ ਥਾਣੇ 'ਚ ਉਹਦੀ ਰਿਪੋਰਟ ਹੋਈ ਹੈ, ਇਸ ਤਰ੍ਹਾਂ ਦੀ ਗੱਲ ਕਹੀ ਗਈ। ਹੁਣ ਜਦੋਂ ਇਹ ਗੱਲ ਹੁੰਦੀ ਹੈ ਉੱਥੇ ਵੀ ਫਿਰ ਪੰਜਾਬ ਸਰਕਾਰ, ਜਿਹੜਾ ਭਗਵੰਤ ਮਾਨ ਜਾਂ ਜਾਣੀ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਵੀ ਗਲਤ ਹੈ, ਇਹ ਗੱਡੀ ਤਾਂ ਸਾਡੀ ਹੈ ਹੀ ਨਹੀਂ ਤੇ ਇਹਦਾ ਫਰਜ਼ੀ ਨੰਬਰ ਲਾਇਆ, ਫੇਕ ਨੰਬਰ ਲਾਇਆ ਹੋਇਆ ਇੱਥੇ, ਔਰ ਇਹ ਗਲਤ ਹੈ ਜਿਹੜਾ ਸਾਡੇ ਤੇ ਇਲਜ਼ਾਮ ਲੱਗ ਰਿਹਾ, ਅਸੀਂ ਐਸਾ ਕੁਛ ਨਹੀਂ ਕਰ ਰਹੇ। ਇਹ ਜਿਹੜਾ ਜਾਅਲੀ ਨੰਬਰ ਲਾ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਉੱਥੇ ਕਿਹਾ। ਫਿਰ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਤਾਂ ਨੰਬਰ ਹੀ ਨਹੀਂ ਹੈ ਇਹ ਜਿਹੜਾ। ਫਿਰ ਜਦੋਂ ਗੱਡੀ ਦਾ ਪਤਾ ਲੱਗਿਆ, ਇਹ ਗੱਡੀ ਇੱਕ ਆਰਮੀ ਡੈਂਟਲ ਕਾਲਜ ਪਠਾਨਕੋਟ ਦੇ ਇੱਕ ਬੰਦੇ ਦੀ ਹੈ ਜਿਹੜਾ ਮਹਾਰਾਸ਼ਟਰ ਦਾ ਰਹਿਣ ਵਾਲਾ, ਤੇ ਉੱਥੇ ਇਹਦੇ ਪੰਜਾਬ ਸਰਕਾਰ ਦਾ ਇਹਦੇ ਨਾਲ ਕੀ ਲਿੰਕ ਹੈ? ਤੋ ਗੱਡੀ ਪੰਜਾਬ ਸਰਕਾਰ ਦੀ ਬਣਾਈ ਹੋਈ। ਤੋ ਇਸ ਤਰੀਕੇ ਨਾਲ ਉਦੋਂ ਵੀ ਇਹੀ ਗੱਲ ਕਹੀ ਗਈ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ। ਦੇਖੋ, ਗੱਲ ਇਹ ਹੈ ਕਿ ਅੱਜ ਤਾਂ ਹੁਣ ਜਦੋਂ ਇਹ ਤੇ ਰੇਡ ਹੋਈ ਭਗਵੰਤ ਮਾਨ ਦੇ ਬੰਗਲੇ ਤੇ, ਦਿੱਲੀ ਵਾਲੇ ਤੇ, ਉਸ ਵੇਲੇ ਉਹ ਬੰਗਲਾ ਤੁਹਾਨੂੰ ਯਾਦ ਹੋਊ ਜਿੱਥੇ ਰਾਘਵ ਚੱਢਾ ਦੀ ਮੰਗਣੀ ਹੋਈ ਸੀ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਗਏ ਸੀ ਤੇ ਬੜੀ ਉਦੋਂ ਚਰਚਾ ਹੋਈ ਸੀ ਜਾਂ ਵਿਰੋਧ ਹੋਇਆ ਸੀ ਜਾਂ ਬਦਨਾਮੀ ਹੋਈ ਸੀ ਜਦੋਂ ਇੱਥੇ ਰਾਘਵ ਚੱਢਾ ਦੀ ਮੰਗਣੀ ਜਿਹੜੀ ਇੱਕ ਫਿਲਮ ਐਕਟਰਸ ਨਾਲ ਹੋਈ ਸੀ, ਉਹੀ ਇਹ ਬੰਗਲਾ ਹੈ ਕਪੂਰਥਲਾ ਹਾਊਸ। ਤੇ ਬਦਨਾਮੀ ਜਦੋਂ ਅੱਜ ਇੱਥੇ ਰੇਡ ਹੁੰਦੀ ਹੈ ਉਦੋਂ ਫਿਰ ਵਿਰੋਧੀ ਧਿਰਾਂ, ਮੈਂ ਸੁਣ ਰਿਹਾ ਸੀ ਅਕਾਲੀ ਦਲ ਦੇ ਬੁਲਾਰੇ ਨੂੰ, ਉਹ ਕਹਿੰਦੇ ਪੰਜਾਬ ਨੂੰ ਬਦਨਾਮ ਕਰ ਰਿਹਾ ਭਗਵੰਤ ਮਾਨ। ਤੇ ਵਿਰੋਧੀ ਤਾਂ ਫਿਰ ਕਹਿਣਗੇ, ਵਿਰੋਧੀ ਤਾਂ ਇਹ ਵੀ ਕਹਿ ਰਹੇ ਨੇ ਪੰਜਾਬ ਸਰਕਾਰ ਸਾਰੀ ਦਿੱਲੀ ਬੈਠੀ ਹੈ, ਪੰਜਾਬ ਦਾ ਕੰਮ ਨਹੀਂ ਹੋ ਰਿਹਾ, ਪੰਜਾਬ ਦੀ ਕੈਬਨਿਟ ਦਸ ਤਰੀਕ ਨੂੰ ਰੱਖੀ ਹੈ, ਹੁਣ ਤੱਕ ਕੁਛ ਨਹੀਂ ਹੋਇਆ, ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਹੀ ਹੋਊ। ਇਹ ਗੱਲ ਬਿਲਕੁਲ ਸਹੀ ਹੈ ਕਿ ਦਿੱਲੀ ਦੇ ਵਿੱਚ ਗਹਿ ਗੱਚ ਲੜਾਈ ਹੈ, ਇਸ ਵਾਰ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਹੀਲਾ ਵਰਤਿਆ ਜਾ ਰਿਹਾ ਹੈ, ਹਰ ਕਿਸਮ ਦੀ ਬਦਨਾਮੀ ਦੀ ਗੱਲ ਵੀ ਜਿਹੜੀ ਹੋ ਰਹੀ ਹੈ ਉਹਦੇ 'ਚ। ਹੁਣ ਦੇਖੋ, ਵਰਿੰਦਰ ਸਚਦੇਵਾ ਨੇ ਭਾਜਪਾ ਦੇ ਉੱਥੇ ਦੇ ਪ੍ਰਧਾਨ ਨੇ ਦਿੱਲੀ ਦੇ, ਉਹਨਾਂ ਦੀ ਸਟੇਟਮੈਂਟ ਦੇਖੋ ਜਦੋਂ ਰੇਡ ਹੋਈ ਹੈ ਉਸ ਤੋਂ ਬਾਅਦ ਉਹ ਕਹਿੰਦੇ ਦੇਖੋ, ਪਹਿਲਾਂ ਤਾਂ ਕੇਜਰੀਵਾਲ ਨੇ ਸਿਰਫ ਕਰਪਸ਼ਨ 'ਚ ਫਸਿਆ ਸੀ, ਫਿਰ ਦਿੱਲੀ ਦੀ ਜਮਨਾ ਨੂੰ ਪੋਲਿਊਟ ਕੀਤਾ, ਫਿਰ ਕੇਜਰੀਵਾਲ ਨੇ ਜਿਹੜਾ ਹੈ ਹਵਾ ਪੋਲਿਊਟ ਕੀਤੀ ਦਿੱਲੀ ਦੀ, ਹੁਣ ਸਾਰਾ ਪੋਲੀਟੀਕਲ ਸਿਸਟਮ ਵੀ ਪੋਲਿਊਟ ਕਰਤਾ। ਉਹ ਬੋਲ ਰਹੇ ਨੇ। ਉਧਰੋਂ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਉਹ ਕਹਿੰਦੇ ਸਾਡੇ ਤੇ ਤੁਸੀਂ ਰੇਡ ਕਰੀ ਜਾਂਦੇ ਹੋ, ਹੈ ਹਿੰਮਤ ਤੁਹਾਡੀ, ਰੋਕੋਗੇ, ਰੇਡ ਕਰੋਗੇ ਅਮਿਤ ਸ਼ਾਹ ਦੇ? ਇਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਨੇ। ਤੇ ਪਹਿਲਾਂ ਆਤਿਸ਼ੀ ਸਿੰਘ ਤੇ ਮਾਨ ਭਗਵੰਤ ਮਾਨ ਨੇ ਜਦੋਂ ਸਿਕਿਉਰਿਟੀ ਵਾਪਸ ਲਈ ਸੀ, ਉਦੋਂ ਵੀ ਹਮਲੇ ਕੀਤੇ ਸੀ। ਉਦੋਂ ਆਤਿਸ਼ੀ ਸਿੰਘ ਨੇ ਤਾਂ ਇਹ ਵੀ ਹਮਲਾ ਕੀਤਾ ਸੀ ਕਿ ਅਮਿਤ ਸ਼ਾਹ ਹਮਲੇ ਕਰਵਾ ਰਿਹਾ ਹੈ ਕੇਜਰੀਵਾਲ ਤੇ। ਤੇ ਹੁਣ ਕੇਜਰੀਵਾਲ ਤੇ ਜਮਨਾ ਦੇ ਪਾਣੀਆਂ ਦੇ ਮਾਮਲੇ ਦੇ ਵਿੱਚ ਇੱਥੇ ਤਾਂ ਜਿਹੜਾ ਹੈ ਮੋਦੀ ਸਾਹਿਬ ਦੀ ਵੀ ਐਂਟਰੀ ਹੋ ਗਈ। ਇਹ ਕਹਿੰਦੇ ਵੀ ਤੁਹਾਡਾ ਪ੍ਰਧਾਨ ਮੰਤਰੀ ਉਹ ਵੀ ਜ਼ਹਿਰੀਲਾ ਪਾਣੀ ਪੀਂਦਾ। ਤੋ ਇਹ ਸਾਰਾ ਕੁਝ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਚੱਲ ਰਿਹਾ। ਲੇਕਿਨ ਦਿੱਲੀ ਦੀ ਵਿਧਾਨ ਸਭਾ 'ਚ ਵੈਸੇ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਜਿਹੜੇ ਬਾਕੀ ਸਟੇਟਸ ਦੇ ਵਿੱਚ ਯੂਨਿਟ ਹੁੰਦੇ ਨੇ, ਉਹ ਮਦਦ ਕਰਨ ਲਈ ਆਉਂਦੇ ਨੇ। ਪਰ ਇੱਥੇ ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਦਿੱਲੀ 'ਚ ਕਿ ਪੰਜਾਬ ਸਰਕਾਰ ਸਾਰੀ ਇੱਥੇ ਆਈ ਹੈ, ਸਾਰੇ ਐਮ ਐਲ ਏ ਇੱਥੇ ਨੇ, ਸਾਰੇ ਮੰਤਰੀ ਇੱਥੇ ਨੇ। ਇੱਕ ਦੇਖੋ ਸੱਤਰ ਸੀਟਾਂ ਨੇ, ਬਾਨਵੇਂ ਤਾਂ ਐਮ ਐਲ ਏ ਨੇ, ਚੁਰਾਨਵੇਂ ਜਾਂ ਉਹਨਾਂ ਚੋਂ ਪੰਦਰਾਂ ਮੰਤਰੀ ਲਾ ਲਓ, ਤੇ ਫਿਰ ਚੇਅਰਮੈਨ ਸਾਰੇ, ਜਾਣੀ ਇੱਕ ਇੱਕ ਹਲਕੇ 'ਚ ਦੋ ਤਿੰਨ ਤਿੰਨ ਵੱਡੇ ਬੰਦਿਆਂ ਦੀ ਜਿਹੜੇ ਅਹੁਦੇਦਾਰ ਹੈ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਔਰ ਇਹੀ ਗੱਲ ਤਾਂ ਪ੍ਰਵੇਸ਼ ਵਰਮਾ ਨੇ ਕਹੀ ਸੀ ਕਿ ਜੀ ਇਹਨਾਂ ਨੇ ਸਾਰੇ ਬੁੱਕ ਕਰਾ ਲਏ, ਉਹ ਤਾਂ ਹੱਕ ਵੀ ਬਣਦਾ, ਚਲੋ ਉਹ ਹੋਟਲ ਬੁੱਕ ਕਰਾ ਲਏ ਜਾਂ ਗੈਸਟ ਹਾਊਸ ਬੁੱਕ ਕਰਾ ਲਏ ਜਾਂ ਜਿੱਥੇ ਵੀ ਰਹਿੰਦੇ ਨੇ, ਉਹ ਤਾਂ ਉਹਨਾਂ ਨੇ ਦੇਖਣਾ। ਲੇਕਿਨ ਪੰਜਾਬ ਦਾ ਪੈਸਾ ਤਾਂ ਜਾ ਰਿਹਾ, ਪੰਜਾਬ ਦੀ ਐਨਰਜੀ ਜਾ ਰਹੀ ਹੈ, ਪੰਜਾਬ ਦੇ ਕੰਮ ਰੁਕੇ ਪਏ ਨੇ। ਪੰਜਾਬ ਦੇ ਵਿੱਚ ਇਹ ਤਾਂ ਗੱਲ ਪੱਕੀ ਹੈ ਕਿ ਜਦੋਂ ਸਰਕਾਰ ਬਾਹਰ ਹੈ ਤਾਂ ਪੰਜਾਬ ਦੇ ਕੰਮ ਤਾਂ ਰੁਕਣੇ ਨੇ। ਤਾਂ ਉਹ ਇਹ ਸਾਰਾ ਕੁਝ ਚੱਲਣ ਤੋਂ ਇੱਕ ਨਵੀਂ ਗੱਲ ਜਿਹੜੀ ਹੈ ਉਹ ਆਹ ਨਵੀਂ ਆ ਗਈ ਕਿ ਕਦੇ ਸੁਣਿਆ ਨਹੀਂ ਸੀ ਕਿ ਮੁੱਖ ਮੰਤਰੀ ਦੇ ਰੈਜ਼ੀਡੈਂਸ ਤੇ ਰੇਡ ਹੋ ਜੇ। ਇਹ ਆਪ ਹੀ ਲਿਖ ਰਹੇ ਨੇ ਭਗਵੰਤ ਮਾਨ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਵਿਰੋਧੀ ਧਿਰ ਵੀ ਕਹਿ ਰਹੀ ਹੈ ਪੰਜਾਬ ਬਦਨਾਮ ਹੋ ਰਿਹਾ। ਜੇ ਮੁੱਖ ਮੰਤਰੀ ਵੀ ਇਹੀ ਕਹਿ ਰਹੇ ਨੇ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਵਿਰੋਧੀ ਧਿਰ ਨੂੰ ਵੀ ਕਹਿ ਰਹੀ ਹੈ ਬਦਨਾਮ ਕੀਤਾ ਜਾ ਰਿਹਾ, ਤੇ ਬਦਨਾਮੀ ਦਾ ਕਾਰਨ ਕੀ ਹੈ ਜੀ? ਕਿਉਂ ਬਦਨਾਮ ਕੀਤਾ ਜਾ ਰਿਹਾ? ਕਿਤੇ ਨਾ ਕਿਤੇ ਇਹ ਤਾਂ ਨਹੀਂ ਗੱਲ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹ ਗੱਲ ਤਾਂ ਮੰਨਣੀ ਪਏਗੀ, ਕਲਾਕਾਰ ਨੇ, ਮਜਮਾ ਲਾ ਸਕਦੇ ਨੇ, ਜੇ ਕਮੇਡੀਅਨ ਰਹੇ ਨੇ, ਤੇ ਉਹ ਜਦੋਂ ਜਿਹੜਾ ਮਜਮੇਬਾਜ਼ ਹੁੰਦਾ ਤੇ ਮਜਮੇ 'ਚ ਉਹਨਾਂ ਦੀ ਡਿਮਾਂਡ ਵੀ ਹੁੰਦੀ ਹੈ, ਤੇ ਹਰ ਇੱਕ ਪਾਸੇ ਭਗਵੰਤ ਮਾਨ ਦੀ ਡਿਮਾਂਡ ਹੈ। ਇਹ ਤਾਂ ਮੰਗ ਤਾਂ ਹੈ, ਤੇ ਸਰਕਾਰ ਜਿਹੜੀ ਭਾਜਪਾ ਨੂੰ ਲੱਗਦਾ ਹੈ ਕਿ ਇਹਨੂੰ ਟਾਰਗੇਟ ਕਰੋ, ਇਹ ਸਾਨੂੰ ਜ਼ਿਆਦਾ ਨੁਕਸਾਨ ਪਹੁੰਚਾ ਰਿਹਾ। ਤੇ ਹਰ ਰੋਜ਼ ਪਤਾ ਨਹੀਂ ਕਦੋਂ ਕਿਹੜਾ ਟਾਈਮ ਮਿਲਦਾ ਹੋਊ, ਜਿਹੜੇ ਨਵੇਂ ਤੋਂ ਨਵੇਂ ਜੁਮਲੇ ਘੜ ਕੇ ਅਗਲੇ ਦਿਨ ਜਾ ਕੇ ਉਹ ਰੋਡ ਸ਼ੋਅ ਤੇ ਜਿਹੜੇ ਮਾਨ ਸਾਹਿਬ ਸੁਣਾਉਂਦੇ ਨੇ, ਲੋਕਾਂ ਨੂੰ ਹਸਾਉਂਦੇ ਨੇ, ਭਾਜਪਾ ਨੂੰ ਡਿਫੈਂਸ 'ਚ ਪਾਉਂਦੇ ਨੇ। ਤੇ ਹੋ ਸਕਦਾ ਇਹ ਵੀ ਇੱਕ ਕਾਰਨ ਹੋਵੇ, ਚਲੋ ਇਹਨਾਂ ਨੂੰ ਕਰੋ। ਦੂਜੀ ਗੱਲ ਇਹ ਵੀ ਹੈ ਕਿ ਲਗਾਤਾਰ ਜਿਹੜਾ ਹੈ ਜਿਵੇਂ ਲੜਾਈ ਚੱਲ ਰਹੀ ਹੈ, ਤੋ ਐਤਕੀਂ ਭਾਜਪਾ ਵੀ ਚਾਹੁੰਦੀ ਹੈ ਕਿ ਅਸੀਂ ਕੁਛ ਕਰਕੇ ਦੇਖੀਏ, ਬਹੁਤ ਚਿਰ ਹੋ ਗਿਆ ਦਿੱਲੀ ਦੀ ਸੱਤਾ ਤੋਂ ਬਾਹਰ। ਤੇ ਦੂਜੇ ਪਾਸੇ ਕੇਜਰੀਵਾਲ ਨੂੰ ਵੀ ਲੱਗਦਾ ਕਿ ਇਸ ਵਾਰ ਲੜਾਈ ਜ਼ਿਆਦਾ ਖਤਰਨਾਕ ਹੈ, ਕਿਉਂਕਿ ਕਾਂਗਰਸ ਐਤਕੀਂ ਤਿੱਖੇ ਤੇਵਰ ਨੇ ਕਾਂਗਰਸ ਦੇ, ਔਰ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਨੇ ਕਿਹਾ ਕਿ ਛੋਟੀ ਜਿਹੀ ਕਾਰ ਤੇ ਆਇਆ ਸੀ ਤੇ ਹੁਣ ਸੀਸ ਮਹਿਲ ਬਣਾ ਲਿਆ, ਜਾਣੀ ਜਿਹੜੇ ਪੁਰਾਣੇ ਸਾਥੀ ਸੀ ਉਹਨਾਂ ਦਾ ਵੀ ਹਾਲ। ਹੁਣ ਤਾਂ ਲੜਾਈ ਚੰਡੀਗੜ੍ਹ 'ਚ ਵੀ ਸ਼ੁਰੂ ਹੋ ਗਈ। ਚੰਡੀਗੜ੍ਹ ਦੇ ਮੇਅਰ ਜਿਹੜਾ ਹੈ ਉਹ ਕ੍ਰਾਸ ਵੋਟਿੰਗ ਹੋਈ ਤੇ ਕ੍ਰਾਸ ਵੋਟਿੰਗ 'ਚ ਆਮ ਆਮ ਆਦਮੀ ਪਾਰਟੀ ਦਾ ਮੇਅਰ ਨਹੀਂ ਬਣਿਆ, ਭਾਜਪਾ ਦਾ ਮੇਅਰ ਬਣ ਗਿਆ। ਤੇ ਹੁਣ ਆ ਕਾਂਗਰਸ ਦਾ ਸੀਨੀਅਰ ਡਿਪਟੀ ਮੇਅਰ ਬਣ ਗਿਆ ਤੇ ਡਿਪਟੀ ਮੇਅਰ ਬਣ ਗਿਆ। ਤੇ ਹੁਣ ਰੌਲਾ ਇਹ ਪੈ ਰਿਹਾ ਕਿ ਕਾਂਗਰਸ ਨੇ ਕ੍ਰਾਸ ਵੋਟਿੰਗ ਕੀਤੀ ਹੈ, ਇਹਨਾਂ ਦੇ ਤਿੰਨ ਬੰਦਿਆਂ ਨੇ ਧੋਖਾ ਦਿੱਤਾ। ਤੇ ਅੰਮ੍ਰਿਤਸਰ 'ਚ ਇਹ ਕਹਿੰਦੇ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਧੱਕਾ ਹੋਇਆ, ਧੱਕੇਸ਼ਾਹੀ ਨਾਲ ਆਮ ਆਦਮੀ ਪਾਰਟੀ ਨੇ ਆਪਦਾ ਮੇਅਰ ਬਣਾਇਆ। ਜਾਣੀ ਹੁਣ ਕਾਂਗਰਸ ਵੀ ਆਹਮੋ ਸਾਹਮਣੇ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਵੀ, ਤੇ ਭਾਜਪਾ ਤਾਂ ਪਹਿਲੇ ਹੀ ਸੀ, ਜਾਣੀ ਤਿਕੋਣਾ ਮੁਕਾਬਲਾ ਹੋ ਰਿਹਾ। ਇਸ ਕਰਕੇ ਲੱਗਦਾ ਹੈ, ਖਤਰਾ ਲੱਗਦਾ ਹੈ ਕਿ ਲੜਾਈ ਹੋਰ ਤਿੱਖੀ ਹੋਏਗੀ। ਇਹ ਸਾਰੇ ਹਾਲਾਤ ਦੇ ਵਿੱਚ ਜੋ ਮਰਜ਼ੀ ਹੋਵੇ, ਕੋਈ ਜਿੱਤੇ ਕੋਈ ਹਾਰੇ, ਲੇਕਿਨ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਪੰਜਾਬੀਆਂ ਦੀ ਐਜ਼ ਏ ਹੋਲ ਬਦਨਾਮੀ ਬਹੁਤ ਹੋ ਰਹੀ ਹੈ, ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਚਾਹੇ ਉਹ ਭਗਵੰਤ ਮਾਨ ਖੁਦ ਮੰਨੀ ਜਾਂਦੇ ਨੇ, ਚਾਹੇ ਉਹਦੇ ਵਿਰੋਧੀ ਜਿਹੜੀ ਗੱਲ ਕਰ ਰਹੇ ਨੇ, ਪਰ ਆਮ ਲੋਕ ਇਸ ਗੱਲ ਤੋਂ ਦੁਖੀ ਨੇ ਕਿ ਪੰਜਾਬ ਦਾ ਪੈਸਾ ਵੀ ਬਰਬਾਦ ਹੋ ਰਿਹਾ, ਪੰਜਾਬ ਦੀ ਐਨਰਜੀ ਵੀ ਬਰਬਾਦ ਹੋ ਰਹੀ ਹੈ ਔਰ ਪੰਜਾਬ ਜਿਹੜਾ ਹੈ ਬਦਨਾਮ ਵੀ ਹੋ ਰਿਹਾ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।